ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਹੇਮਕੁੰਟ ਸਾਹਿਬ ਨਾਲ ਜੁੜੀਆਂ ਹੋਈਆਂ ਦੋ ਵੱਡੀਆਂ ਖਬਰਾਂ ਨੇ। ਇੱਕ ਪਾਸੇ ਤਾਂ ਹੇਮਕੁੰਟ ਸਾਹਿਬ ਦੇ ਲਈ ਕੇਂਦਰੀ ਮੰਤਰੀ ਮੰਡਲ ਨੇ ਰੋਪਵੇ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ। ਤਕਰੀਬਨ 12.5 ਕਿਲੋਮੀਟਰ ਲੰਬਾ ਇਹ ਰੋਪਵੇ ਪ੍ਰੋਜੈਕਟ ਬਣਾਇਆ ਜਾਵੇਗਾ, ਯਾਨੀ ਕਿ ਗੋਬਿੰਦ ਘਾਟ ਤੋਂ ਲੈ ਕੇ ਸਿੱਧਾ ਹੇਮਕੁੰਟ ਸਾਹਿਬ ਤੱਕ ਇਹ ਰੋਪਵੇ ਪ੍ਰੋਜੈਕਟ ਬਣਾਇਆ ਜਾਵੇਗਾ। ਤਕਰੀਬਨ 2200 ਕਰੋੜ ਰੁਪਏ ਦੀ ਲਾਗਤ ਇਸ ਪ੍ਰੋਜੈਕਟ ਦੇ ਵਿੱਚ ਆਵੇਗੀ। ਦੂਜੀ ਖਬਰ ਇਹ ਹੈ ਕਿ ਹੇਮਕੁੰਟ ਸਾਹਿਬ ਵਿਖੇ ਲੈਂਡ ਸਲਾਈਡਿੰਗ ਹੋਈ ਹੈ। ਗੋਬਿੰਦ ਘਾਟ ਦੇ ਨਜ਼ਦੀਕ ਜਿਹੜਾ ਪੁਲ, ਜਿੱਥੋਂ ਗੱਡੀਆਂ ਲੰਘ ਕੇ ਦੂਜੇ ਪਾਸੇ ਜਾਂਦੀਆਂ ਨੇ, ਉਹ ਪੁਲ ਪੂਰੀ ਤਰੀਕੇ ਦੇ ਨਾਲ ਤਬਾਹ ਹੋ ਗਿਆ, ਢਹਿ ਢੇਰੀ ਹੋ ਗਿਆ, ਲੈਂਡਸਲਾਈਡ ਹੋਈ ਹੈ, ਵੱਡੇ ਪੱਥਰ ਡਿੱਗੇ ਨੇ, ਜਿਸ ਕਾਰਨ ਉਹ ਪੁਲ ਪੂਰੇ ਤਰੀਕੇ ਦੇ ਨਾਲ ਟੁੱਟਿਆ ਹੈ। ਗੋਬਿੰਦ ਘਾਟ ਤੋਂ ਜਦੋਂ ਯਾਤਰਾ ਸ਼ੁਰੂ ਹੁੰਦੀ ਹੈ, ਜੋ ਉੱਥੇ ਪੁਲ ਬਣਿਆ ਹੋਇਆ ਜਿੱਥੋਂ ਗੱਡੀਆਂ ਵੀ ਲੰਘਦੀਆਂ ਨੇ, ਜੇ ਗੱਡੀਆਂ ਦੇ ਰਾਹੀਂ ਅਗਲੇ ਇੱਕ 3.5, 4 ਕਿਲੋਮੀਟਰ ਦਾ ਪੜਾਅ ਜਿਹੜਾ ਤੈਅ ਹੁੰਦਾ ਹੈ, ਜਿਹੜਾ ਉਹ ਸ਼ੁਰੂਆਤੀ ਪੁਲ ਹੈ ਉਹ ਬੁਰੀ ਤਰ੍ਹਾਂ ਟੁੱਟ ਗਿਆ ਹੈ। ਹੁਣ ਉਸ ਦੀ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ, ਕਿਉਂਕਿ ਅਪ੍ਰੈਲ ਜਾਂ ਮਈ ਮਹੀਨੇ ਦੇ ਵਿੱਚ ਦੁਬਾਰਾ ਤੋਂ ਯਾਤਰਾ ਸ਼ੁਰੂ ਹੋ ਜਾਂਦੀ ਹੈ, ਜਦੋਂ ਮੀਂਹ ਥੋੜ੍ਹੇ ਘਟਦੇ ਨੇ। ਉਸ ਤੋਂ ਬਾਅਦ ਜੋ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਵੇਗੀ, ਉਸ ਤੋਂ ਪਹਿਲਾਂ ਪਹਿਲਾਂ ਇਹ ਪ੍ਰੋਜੈਕਟ ਪੂਰਾ ਕੀਤਾ ਜਾਵੇਗਾ, ਜੋ ਪੁਲ ਟੁੱਟਿਆ ਉਸ ਨੂੰ ਬਣਾ ਲਿਆ ਜਾਵੇਗਾ। ਯਾਨੀ ਕਿ ਇੱਕ ਜੋ ਯਾਤਰਾ ਸ਼ੁਰੂ ਹੋਣੀ ਹੈ ਉਸ ਦੇ ਲਈ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਇਹ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਰੋਪਵੇ ਪ੍ਰੋਜੈਕਟ ਹੈ ਜੋ ਕੇਂਦਰੀ ਮੰਤਰੀ ਮੰਡਲ ਨੇ ਸ਼ੁਰੂ ਕੀਤਾ ਹੈ, ਉਸ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਲਦ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਦਾ ਮਕਸਦ ਇਹ ਹੈ ਕਿ ਜਿਹੜੀ 8-9 ਘੰਟਿਆਂ ਦੇ ਵਿੱਚ ਯਾਤਰਾ ਹੁੰਦੀ ਸੀ, ਉਹ ਮਹਿਜ਼ 36 ਮਿੰਟਾਂ ਦੇ ਵਿੱਚ ਪੂਰੀ ਹੋ ਜਾਵੇਗੀ। ਇਸ ਦੇ ਨਾਲ ਜੋ ਬਜ਼ੁਰਗ ਨੇ, ਜਿਨ੍ਹਾਂ ਕੋਲੇ ਤੁਰਨਾ ਜਾਂ ਫਿਰ ਖੱਚਰਾਂ ਤੇ ਜਾਣਾ ਵੀ ਮੁਸ਼ਕਲ ਹੈ ਜਾਂ ਫਿਰ ਹੈਲੀਕਾਪਟਰ ਦਾ ਖਰਚਾ ਵੀ ਜ਼ਿਆਦਾ ਲੱਗਦਾ ਹੈ, ਤਾਂ ਫਿਰ ਉਹ ਰੋਪਵੇ ਪ੍ਰੋਜੈਕਟ ਦੇ ਰਾਹੀਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਸਕਦੇ ਨੇ। ਹੈਲੀਕਾਪਟਰ ਦੀ ਸਰਵਿਸ ਉੱਥੇ ਪਹਿਲਾਂ ਹੀ ਚੱਲਦੀ ਹੈ, ਪਰ ਜਦੋਂ ਇੱਕ ਪੂਰਾ ਰੋਪਵੇ ਬਣ ਜਾਏਗਾ, ਲਗਾਤਾਰ ਟ੍ਰੈਮ ਚੱਲਣਗੀਆਂ, ਤਾਂ ਜੋ ਸੰਗਤ ਹੈ ਉਹ ਜ਼ਿਆਦਾ ਜਾ ਸਕਦੀ ਹੈ, ਦਰਸ਼ਨ ਜ਼ਿਆਦਾ ਕਰ ਸਕਦੇ ਨੇ। ਜਿਨ੍ਹਾਂ ਨੂੰ ਤੁਰਨ ਫਿਰਨ ਦੇ ਵਿੱਚ ਦਿੱਕਤ ਹੁੰਦੀ ਹੈ ਪਰ ਦਰਸ਼ਨ ਕਰਨਾ ਚਾਹੁੰਦੇ ਨੇ, ਉਹ ਇਸ ਰੋਪਵੇ ਪ੍ਰੋਜੈਕਟ ਦੇ ਨਾਲ ਦਰਸ਼ਨ ਕਰ ਸਕਦੇ ਨੇ। ਕੇਂਦਰੀ ਮੰਤਰੀ ਮੰਡਲ ਨੇ ਜੋ ਵੱਡੇ ਫੈਸਲੇ ਲਏ ਨੇ, ਉਸ ਦੇ ਵਿੱਚ ਇੱਕ ਤਾਂ ਹੇਮਕੁੰਟ ਸਾਹਿਬ ਰੋਪਵੇ ਪ੍ਰੋਜੈਕਟ ਨੂੰ ਮਨਜ਼ੂਰੀ ਮਿਲੀ ਹੈ, ਦੂਸਰਾ ਸੋਨ ਪ੍ਰਯਾਗ ਤੋਂ ਕੇਦਾਰਨਾਥ ਰੋਪਵੇ ਪ੍ਰੋਜੈਕਟ ਨੂੰ ਵੀ ਮਨਜ਼ੂਰੀ ਦਿੱਤੀ ਗਈ ਹੈ। ਇਸ ਨਾਲ ਹੇਮਕੁੰਟ ਸਾਹਿਬ ਅਤੇ ਕੇਦਾਰਨਾਥ ਪਹੁੰਚਣ ਲਈ ਉੱਚੀ ਚੜ੍ਹਾਈ ਤੋਂ ਬਚ ਸਕਣਗੇ ਲੋਕ। ਤਕਰੀਬਨ ਸੋਨ ਪ੍ਰਯਾਗ ਅਤੇ ਕੇਦਾਰਨਾਥ ਵਿਚਕਾਰ 12.9 ਕਿਲੋਮੀਟਰ, ਯਾਨੀ ਕਿ ਤਕਰੀਬਨ 13 ਕਿਲੋਮੀਟਰ ਲੰਬਾ ਇਹ ਰੋਪਵੇ ਬਣਾਇਆ ਜਾਵੇਗਾ। ਇਸ ਤੇ 4081 ਕਰੋੜ ਰੁਪਏ ਖਰਚਣਗੇ। ਹੇਮਕੁੰਟ ਸਾਹਿਬ ਤੇ ਜਿਹੜਾ ਰੋਪਵੇ ਆ, ਉੱਥੇ ਤਕਰੀਬਨ 2730 ਰੁਪਏ ਜੋ ਕਰੋੜ ਖਰਚਾ ਆਵੇਗਾ। ਇਸ ਤੋਂ ਇਲਾਵਾ ਸਰਕਾਰ ਨੇ ਹੋਰ ਕਈ ਪ੍ਰੋਜੈਕਟ ਨੇ ਜੋ ਮਨਜ਼ੂਰੀ ਦਿੱਤੀ ਹੈ। ਇਸ ਦੇ ਜੋ ਇਹ ਰੋਪਵੇ ਪ੍ਰੋਜੈਕਟ ਬਣੇਗਾ, ਪਹਿਲਾਂ ਜਿਵੇਂ ਦੱਸਿਆ ਕਿ 8-9 ਘੰਟਿਆਂ ਦਾ ਸਫ਼ਰ 36 ਮਿੰਟਾਂ ਦੇ ਵਿੱਚ ਪੂਰਾ ਹੋਵੇਗਾ। ਇਸ ਦਾ ਮਕਸਦ ਇਹ ਹੈ ਕਿ ਜੋ ਚਾਰ ਧਾਮ ਯਾਤਰਾ ਦਾ ਪ੍ਰਚਾਰ ਹੈ, ਜਿਸ ਨਾਲ ਸਥਾਨਕ ਕਾਰੋਬਾਰਾਂ ਨੂੰ ਹੋਰ ਫਾਇਦਾ ਹੋਵੇਗਾ ਤੇ ਖੇਤਰ ਦੇ ਆਰਥਿਕ ਵਿਕਾਸ ਨੂੰ ਹੁਲਾਰਾ ਮਿਲੇਗਾ। ਯਾਤਰਾ ਦੇ ਮੌਸਮ ਵਿੱਚ ਰੋਜ਼ਗਾਰ ਦੇ ਮੌਕੇ ਵਧਣਗੇ। ਬਜ਼ੁਰਗਾਂ ਅਤੇ ਅਪਾਹਜ ਲੋਕਾਂ ਲਈ ਯਾਤਰਾ ਨੂੰ ਹੋਰ ਆਸਾਨ ਅਤੇ ਸੁਵਿਧਾਜਨਕ ਬਣਾਇਆ ਜਾਵੇਗਾ। ਯਾਨੀ ਕਿ ਜਦੋਂ ਮੀਂਹ ਪੈ ਜਾਂਦੇ ਨੇ ਜਾਂ ਫਿਰ ਉੱਥੇ ਮੌਸਮ ਖਰਾਬ ਹੁੰਦਾ ਹੈ, ਲੋਕਾਂ ਦੇ ਕੋਲੋਂ ਤੁਰ ਕੇ ਅੱਗੇ ਜਾਣਾ ਮੁਸ਼ਕਲ ਹੋ ਜਾਂਦਾ ਹੈ, ਸਲਾਈਡਿੰਗ ਹੁੰਦੀ ਹੈ, ਲੈਂਡ ਸਲਾਈਡਿੰਗ ਤੋਂ ਬਾਅਦ ਰਸਤੇ ਬੰਦ ਹੋ ਜਾਂਦੇ ਨੇ, ਉਸ ਦਾ ਵੀ ਬਚਾਅ ਰਹੇਗਾ। ਮੀਂਹ ਪੈਂਦਾ ਹੈ ਤਾਂ ਉਸ ਤੋਂ ਬਾਅਦ ਲੋਕ ਰਸਤਾ ਹੈ ਜੋ ਸਲਿੱਪਰੀ ਹੋ ਜਾਂਦਾ, ਤਿਲਕਣ ਲੱਗ ਜਾਂਦੇ ਨੇ, ਹਾਦਸੇ ਵਾਪਰਦੇ ਨੇ, ਉਹਨਾਂ ਤੋਂ ਵੀ ਬਚਾਅ ਹੋਵੇਗਾ। ਫਿਲਹਾਲ ਰੋਪਵੇ ਪ੍ਰੋਜੈਕਟ ਦਾ ਪਹਿਲਾਂ ਤਾਂ ਉੱਥੋਂ ਦੇ ਲੋਕੀ ਜੋ ਨਿਵਾਸੀ ਨੇ, ਸਥਾਨਕ ਨੇ ਚਮੋਲੀ ਦੇ, ਉੱਤਰਾਖੰਡ ਦੇ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਰੋਪਵੇ ਪ੍ਰੋਜੈਕਟ ਬਣ ਜਾਂਦਾ ਤਾਂ ਉਹਨਾਂ ਨੂੰ ਨੁਕਸਾਨ ਹੋਵੇਗਾ, ਕਿਉਂਕਿ ਖੱਚਰ ਬਹੁਤ ਚੱਲਦੇ ਨੇ ਉੱਥੇ, ਖੱਚਰਾਂ ਰਾਹੀਂ ਸਮਾਨ ਉੱਪਰ ਤੱਕ ਪਹੁੰਚਾਇਆ ਜਾਂਦਾ ਹੈ, ਲੋਕਾਂ ਨੂੰ ਪਹੁੰਚਾਇਆ ਜਾਂਦਾ, ਤਾਂ ਮੋਟੀ ਕਮਾਈ ਹੁੰਦੀ ਹੈ, ਤੇ ਜੇਕਰ ਰੋਪਵੇ ਪ੍ਰੋਜੈਕਟ ਬਣ ਜਾਂਦਾ ਹੈ ਤਾਂ ਉਹਨਾਂ ਦਾ ਵੀ ਕਹਿਣਾ ਸੀ ਕਿ ਸਾਨੂੰ ਨੁਕਸਾਨ ਝੱਲਣਾ ਪਵੇਗਾ। ਪਰ ਫਿਰ ਵੀ ਕੇਂਦਰੀ ਮੰਤਰੀ ਨੇ ਜੋ ਅਸ਼ਵਨੀ ਵੈਸ਼ਨਵ ਨੇ, ਉਹਨਾਂ ਵੱਲੋਂ ਕੈਬਨਿਟ ਦੇ ਵਿੱਚ ਇਸ ਰੋਪਵੇ ਪ੍ਰੋਜੈਕਟ ਜੋ ਦੋਵੇਂ ਨੇ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। Bureau report, can TV Punjabi.